ਅੰਮ੍ਰਿਤਸਰ ਦੇ ਅਧੀਨ ਆਉਂਦੇ ਪਿੰਡ ਵੱਲਾ ਵਿਖੇ ਜਾਇਦਾਦ ਦੇ ਦੋ ਭਰਾਵਾਂ ਦੇ ਝਗੜੇ ਨੂੰ ਲੈ ਕੇ ਭਤੀਜੀ ਨੇ ਮਾਨਸਿਕ ਤੌਰ 'ਤੇ ਤੰਗ ਆ ਕੇ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਖਤਮ ਕਰਨ ਦੀ ਕੀਤੀ ਕੋਸ਼ਿਸ਼।
ਜੀ ਤੁਹਾਡਾ?
ਮੇਰਾ ਨਾਮ ਜੁਗਨਪ੍ਰੀਤ ਸਿੰਘ ਆ ਜੀ।
ਕਿਹੜਾ ਇਲਾਕਾ ਜੀ?
ਮੇਰਾ ਪਿੰਡ ਵੱਲਾ ਜੀ।
ਅੱਜ ਇੱਥੇ ਪਹੁੰਚੇ ਹੋ ਹਸਪੀਟਲ, ਕੀ ਗੱਲ ਹੋਈ ਗੁਰੂ ਰਾਮਦਾਸ ਹਸਪੀਟਲ?
ਹਸਪੀਟਲ ਮੈਂ ਇਸ ਕਰਕੇ ਪਹੁੰਚਿਆ ਜੀ, ਮੈਂ ਹੀ ਸਵੇਰੇ ਲੜਕੀ ਨੂੰ ਲੈ ਕੇ ਆਇਆ, ਸਵੇਰੇ 7:30 ਦਾ ਟਾਈਮ ਸੀਗਾ।
ਲੜਕੀ ਕੌਣ ਹੈ?
ਲੜਕੀ ਮੇਰੇ ਚਾਚੇ ਦੀ ਬੇਟੀ ਹੈ, ਕਜ਼ਨ ਮੇਰੀ ਸਿਸਟਰ ਹੀ ਲੱਗਦੀ।
ਕੀ ਗੱਲ ਹੋਈ ਸਵੇਰੇ?
ਗੱਲਬਾਤ ਇਹ ਇਦਾਂ ਹੋਈ ਸੀ ਕਿ ਰਾਤੀ ਕੋ ਮੁਲਾਜ਼ਮ, ਪੁਲਿਸ ਮੁਲਾਜ਼ਮ ਆ ਮੇਰੇ, ਚਲੋ ਉਹ ਵੀ ਚਾਚੀ ਜੀ ਲੱਗਦੇ ਨੇ ਛੋਟੇ, ਉਹਨਾਂ ਦੇ ਭਰਾ ਨੇ। ਜਗ੍ਹਾ ਦਾ ਮੈਟਰ ਤੇ ਇਹਨਾਂ ਦਾ ਆਪਸ ਵਿੱਚ ਪਰਿਵਾਰ ਦਾ ਆ। ਉਹ ਤੀਸਰੇ ਪਾਸੋਂ ਆਣ ਕੇ ਉਹਨਾਂ ਦਾ ਭਰਾ ਰਜਿਸਟਰੀ ਵੀ ਨੱਪੀ ਫਿਰਦਾ ਵਾ, ਇੱਕ ਪਾਸੋਂ ਆਣ ਕੇ ਲੜਕੀਆਂ ਨੂੰ ਕਹਿੰਦਾ ਵੀ ਜਗ੍ਹਾ ਖਾਲੀ ਕਰੋ। ਉਹਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਇਹ ਗੱਲ ਕਰਨ ਦਾ ਵੀ ਜਗ੍ਹਾ ਖਾਲੀ ਕਰੋ। ਤੇ ਉਹ ਰਾਤੀ ਆਇਆ ਵਾ, ਪਤਾ ਨਹੀਂ ਹੁਣ ਕੁੜੀਆਂ ਨੂੰ ਉਹਨੇ ਮੈਂਟਲੀ ਟੋਰਚਰ ਕੀਤਾ, ਮੈਂਟਲੀ ਅਪਸੈਟ, ਪਤਾ ਨਹੀਂ ਹੁਣ ਕੀ ਬੋਲਿਆ, ਕੀ ਮੰਦੇ ਬੋਲ ਬੋਲੇ, ਉਹ ਦੱਸਦੀ ਪਈ ਸੀ ਲੜਕੀ।
ਕੁੜੀਆਂ ਘਰ ਕੱਲੀਆਂ ਸੀ ਜਦੋਂ?
ਕੱਲੀਆਂ ਸੀਗੀਆਂ ਘਰੇ।
ਮੰਮੀ ਪਾਪਾ ਜਿਹੜੇ ਸੀ ਜਦੋਂ, ਭੈਣ ਭਰਾ?
ਮੰਮੀ ਪਾਪਾ ਤੇ ਚਲੋ ਛੋਟਾ ਬ੍ਰਦਰ ਸੀਗਾ, ਉਹ ਬਾਹਰ ਸੀਗਾ ਵੱਡਾ, ਤੇ ਇਹਦੇ ਮੰਮੀ ਪਾਪਾ ਸੀ ਲੜਕੀ ਦੇ ਜਿਹੜੇ, ਉਹ ਕਿਤੇ ਨਾ ਮਰਗ ਤੇ ਗਏ ਹੋਏ ਸੀਗੇ, ਡੈਥ ਹੋ ਗਈ ਸੀ ਉਹਨਾਂ ਦੇ ਕਿਸੇ ਨਾ ਰਿਸ਼ਤੇਦਾਰੀ 'ਚ, ਉੱਥੇ ਗਏ ਹੋਏ ਸੀਗੇ।
ਰਾਤੀ ਕੀ ਗੱਲਬਾਤ ਹੋਈ ਹੈ?
ਰਾਤੀ ਗੱਲਬਾਤ ਇਹ ਹੋਈ ਸੀ ਵੀ ਉਹ ਆਣ ਕੇ ਕੁੜੀਆਂ ਨੂੰ ਸਿੱਧਾ ਕਹਿੰਦਾ ਵੀ ਨਾ ਜਗ੍ਹਾ ਖਾਲੀ ਕਰੋ।
ਹੱਥ ਤੋਂ ਕਿਸ ਗੱਲ ਤੋਂ? ਜਗ੍ਹਾ ਦਾ ਵਿੱਚ ਉਹਦਾ ਕੋਈ ਹਿੱਸਾ ਹੈਗਾ ਸੀ?
ਜਗ੍ਹਾ 'ਚ ਨਹੀਂ, ਉਹਦਾ ਤਾਂ ਕੋਈ ਹਿੱਸਾ ਹੀ ਨਹੀਂ ਜੀ।
ਜਗ੍ਹਾ ਤੁਹਾਡੇ ਕਿੰਨਾ ਦੀ, ਦਾਦੇ ਪਰਦਾਦਿਆਂ ਦੀ ਹੈ ਜਾਂ ਕੀ?
ਸਾਡੀ ਦਾਦੇ ਪੜਦਾਦਿਆਂ ਦੀ ਜਗ੍ਹਾ ਹੈ ਜੀ। ਹਾਂਜੀ,
ਮਤਲਬ ਚਾਚੀ ਦਾ ਕੌਣ ਸੀ ਭਰਾ ਕੇ?
ਚਾਚੀ ਦਾ ਹਾਂਜੀ ਭਰਾ ਆ, ਭਰਾ ਮੁਲਾਜ਼ਮ ਆ ਪੁਲਿਸ ਵਿੱਚ।
ਠੀਕ ਹੈ।
ਤੇ ਉਹ ਆਣ ਕੇ ਇਹਨਾਂ ਲਾਡਾ ਨਾਮ ਆ ਉਹਦਾ ਵਿਅਕਤੀ ਦਾ, ਤੇ ਉਹ ਕੁੜੀਆਂ ਨੂੰ ਕਹਿੰਦਾ ਆਣ ਕੇ ਵੀ ਜਗ੍ਹਾ ਖਾਲੀ ਕਰੋ। ਹੁਣ ਰਾਤ ਨੂੰ 9 ਵਜੇ ਆਣ ਕੇ ਕਹਿੰਦਾ ਵੀ ਜਗ੍ਹਾ ਖਾਲੀ ਕਰੋ, ਤੇ ਕੁੜੀਆਂ ਵਿਚਾਰੀਆਂ ਇਕੱਲੀਆਂ ਕਿੱਧਰ ਜਾਣਗੀਆਂ? ਬ੍ਰਦਰ ਛੋਟਾ ਉਹਨਾਂ ਦਾ, ਉਹ ਬਾਹਰ ਸੀਗਾ, ਉਹਨੂੰ ਨਹੀਂ ਸੀ ਪਤਾ। ਮੈਂ ਵੀ ਬਾਹਰ ਹੀ ਸੀਗਾ, ਮੈਂ ਅਚਾਨਕ ਘਰੇ ਆਇਆ ਤੇ ਇਹ ਨਾ ਬੋਲਦਾ ਪਿਆ ਸੀ ਕੁੜੀਆਂ ਨੂੰ। ਤੇ ਫਿਰ
ਕੋਈ ਉਸ ਵੇਲੇ ਲੇਡੀਜ਼ ਘਰ ਉਹਨਾਂ ਤੋਂ ਇਲਾਵਾ ਹੈਗੀ ਜਾਂ ਉਹ ਲੈ ਕੇ ਆਇਆ ਸੀ ਕਿਸੇ ਲੇਡੀਜ਼ ਨੂੰ?
ਨਹੀਂ, ਕੋਈ ਲੇਡੀਜ਼ ਨੂੰ ਨਹੀਂ ਲੈ ਕੇ ਆਇਆ ਸੀ।
ਕਿੰਨੇ ਬੰਦੇ ਸੀ ਉਹਨਾਂ?
ਉਹ ਸ਼ਾਇਦ 2 ਜਾਂ 3 ਬੰਦੇ ਸੀਗੇ।
ਬੰਦੇ ਸੀਗੇ।
ਹਾਂਜੀ, ਤੇ ਉਹ ਹੁਣ ਪਤਾ ਨਹੀਂ ਕੀ ਬੋਲਿਆ ਕੀ ਨਹੀਂ, ਤੇ ਸਵੇਰੇ 7:30 ਵਜੇ ਲੜਕੀ ਨੇ ਉਹ ਦਵਾਈ ਪੀ ਲਈ ਆ ਜੀ।
ਠੀਕ ਹੈ।
ਤੇ
ਲੱਗਦਾ ਕਿ ਉਹਦੇ ਕੋਈ ਭੱਦੀ ਸ਼ਬਦਾਵਲੀ ਜਾਂ ਉਹਨੇ ਕੋਈ ਐਸੀ ਗੱਲ ਕੀਤੀ ਹੋਊਗੀ ਜਾਂ ਕੋਈ।
ਹਾਂਜੀ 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 ਐਸੀ ਗੱਲ ਕੀਤੀ ਹੋਊਗੀ ਤਾਂ ਹੀ ਹੈ ਜੀ, ਲਾਗੇ ਲਾਗੇ ਵਾਲੇ ਦੱਸਦੇ ਪਏ ਸੀ।
ਹੁਣ ਜਿਹੜੀ ਲੜਕੀ ਆ, ਕੀ ਨਾਂ ਕੀ ਉਹਦਾ,
ਉਹਦਾ ਨਾਂ ਲਵਪ੍ਰੀਤ ਕੌਰ ਆ ਜੀ।
ਕਿਸ ਹਾਲਾਤ ਦੇ ਵਿੱਚ ਆ,
ਹਾਲਾਤ ਤਾਂ ਹਾਲੇ ਕੰਡੀਸ਼ਨ ਤਾਂ ਸੀਰੀਅਸ ਹੀ ਆ ਜੀ।
ਕੋਈ ਬੋਲਦੇ ਆ ਕਿ ਨਹੀਂ?
ਨਹੀਂ, ਹਾਲੇ ਤਾਂ ਬੇਹੋਸ਼ ਹੀ ਨੇ ਜੀ।
ਅਗਰ ਰੱਬ ਨਾ ਕਰੇ ਲੜਕੀ ਨੂੰ ਕੁਛ ਹੁੰਦਾ ਤਾਂ ਕੌਣ ਜ਼ਿੰਮੇਵਾਰ?
ਲੜਕੀ ਨੂੰ ਕੁਛ ਹੁੰਦਾ ਤੇ ਉਹਦੇ ਚਾਚਾ ਚਾਚੀ ਜੀ ਜਿਹੜੇ ਉਹਦੇ ਭਰਾ, ਜ਼ਿੰਮੇਵਾਰ ਹੋ ਸਕਦਾ।
ਪੁਲਿਸ ਨੂੰ ਕੰਪਲੇਂਟ ਕੀਤੀ?
ਕੰਪਲੇਂਟ ਕੀਤੀ ਸੀ ਪੁਲਿਸ ਨੂੰ ਪਹਿਲਾਂ ਦੋ ਵਾਰੀ। ਪਹਿਲਾਂ ਸਵੇਰੇ ਸਵੇਰੇ ਗਏ ਆ, ਉਹਨਾਂ ਨੇ ਕੋਈ ਰਿਐਕਸ਼ਨ ਦਿੱਤਾ। ਹੁਣ ਪਤਾ ਨਹੀਂ ਮੁਲਾਜ਼ਮ ਮੁਲਾਜ਼ਮ ਦੀ ਸੁਣ ਸਕਦਾ ਵੀ ਇਹਦੇ ਵਿੱਚ।
ਹੁਣ ਤੱਕ ਕਾਰਵਾਈ ਕੋਈ ਨਹੀਂ ਹੋਈ?
ਕਾਰਵਾਈ ਕੋਈ ਨਹੀਂ, ਆਏ ਸੀਗੇ, ਕੁਝ ਨਹੀਂ, ਲੜਕੀ ਨੂੰ ਵੀ ਨਹੀਂ ਦੇਖਿਆ, ਉੱਦਾਂ ਲਿਖ ਕੇ ਕੁਝ ਲੈ ਕੇ ਚਲ ਗਏ।
ਕਿਹੜਾ ਇਲਾਕਾ ਜੀ?
ਵੱਲਾ ਪਿੰਡ।
ਅੱਜ ਕੀ ਗੱਲ ਹੋਈ ਹੈ? ਅੱਜ ਬੇਟੀ ਨੂੰ ਕੀ ਗੱਲ ਹੋਈ ਹੈ, ਇੱਥੇ ਪਹੁੰਚੇ ਹੋ?
ਗੱਲ ਇਹ ਹੋਈ ਆ ਵੀ ਅਸੀਂ ਘਰ ਨਹੀਂ ਹਾਂ, ਅਸੀਂ ਆਪਣਾ ਕੋਈ ਡੈਥ ਹੋਈ ਰਿਸ਼ਤੇਦਾਰ ਦੀ, ਰਮਦਾਸ ਗਏ ਹਾਂ। ਮਗਰੋਂ ਇੱਕ ਲਾਡਾ ਤੇ ਉਹਦਾ ਛੋਟੇ ਭਰਾ ਦਾ ਸਾਲਾ ਵਾ ਤੇ ਦੋ ਤਿੰਨ ਬੰਦੇ ਨਾਲ ਨੇ, ਉਹ ਆ ਕੇ ਧਮਕੀਆਂ ਦਿੰਦੇ ਨੇ ਤੇ ਅਸੀਂ ਘਰ ਨਹੀਂ ਹੈਗੇ, ਸਾਡੇ ਬੱਚੇ ਘਰ ਹੀ, ਬੇਟੀਆਂ ਸੀ, ਦੋ ਬੇਟੀਆਂ ਘਰ ਹੀ। ਉਹਨਾਂ ਨੂੰ ਆ ਕੇ ਕਹਿੰਦੇ ਆ ਵੀ ਤੁਸੀਂ ਆਪਣਾ ਸਮਾਨ ਚੁੱਕੋ, ਗਾਂਹ ਪਛਾਂ ਕਰੋ ਸਮਾਨ ਆਪਣਾ। ਹਾਂਜੀ, ਉਹ ਆਂਦੇ ਤੂੰ ਸਵੇਰੇ ਆ ਜਾਓ, ਜਿਸ ਤਰ੍ਹਾਂ ਹੈਗਾ ਤਾਂ ਅਸੀਂ ਗੱਲਬਾਤ ਕਰ ਲਾਂਗੇ। ਸਾਡੇ ਪਿਤਾ ਜੀ ਇੱਥੇ ਹੀ ਨਹੀਂ ਹੈਗੇ, ਘਰ ਨਹੀਂ ਹੈਗੇ, ਉਹ ਡੈਥ ਤੇ ਗਏ ਨੇ ਤੇ ਸਵੇਰੇ ਆ ਕੇ ਤੇ ਗੱਲ ਕਰ ਲਿਓ। ਉਹਨਾਂ ਨੇ ਇਹੋ ਕਿਹਾ, ਆਂਦੇ ਨਹੀਂ ਤੁਸੀਂ ਸਮਾਨ ਚੁੱਕੋ। ਮਾੜਾ ਮਾੜਾ ਚੰਗਾ ਬੋਲਦੇ ਰਹੇ ਆ, ਗਾਲੀ ਗਲੋਚ ਕਰਦੇ ਰਹੇ ਆ, ਵੱਧ ਘੱਟ ਬੋਲ ਕੇ ਗਏ ਨੇ ਬੱਚਿਆਂ ਨੂੰ। ਉਹਨਾਂ ਨੇ ਇਸ ਟੈਨਸ਼ਨ ਦੇ ਵਿੱਚ ਉਹਨਾਂ ਨੇ ਮਤਲਬ ਵੀ ਕੋਈ ਦਵਾਈ ਪੀ ਲਈ ਆ ਤੇ ਦਵਾਈ ਪੀ ਕੇ ਸਾਨੂੰ ਸਵੇਰੇ ਫਿਰ ਫੋਨ ਗਿਆ ਵਾ 8 ਵਜੇ ਗੁੜੀਆ ਸਾਡੀ ਦਾ ਵੀ ਉਹ ਉਹਨਾਂ ਦਵਾਈ ਪੀ ਲਈ ਆ। ਅਸੀਂ ਫਿਰ ਉਹ ਲੈ ਕੇ ਸਾਡੇ ਆਂਢ ਗੁਆਂਢ ਚੁੱਕ ਕੇ ਇੱਥੇ ਹਸਪਤਾਲ ਗੁਰੂ ਰਾਮਦਾਸ ਲੈ ਕੇ ਆਏ ਨੇ ਤੇ ਅਸੀਂ ਫਿਰ ਫੋਨ ਗਿਆ ਵਾ, ਅਸੀਂ ਫਿਰ ਘਰ ਆਏ ਆ, ਹਸਪਤਾਲ ਆਏ ਆ। ਹਸਪਤਾਲ ਆ ਕੇ ਆਪਣੇ ਬੱਚੀ ਨੂੰ ਫਿਰ ਆਪਣਾ ਹਸਪਤਾਲ 'ਚ ਦਾਖਲ ਕਰਾਇਆ ਵਾ ਐਮਰਜੈਂਸੀ ਵਾਰਡ 'ਚ। ਹਾਂਜੀ, ਉਹਨਾਂ ਫਿਰ ਇਲਾਜ ਆਪਣਾ ਚਾਲੂ ਕੀਤਾ ਵਾ। ਅਜੇ ਸਾਡੀ ਬੱਚੀ ਹੋਸ਼ ਨਹੀਂ ਹੈਗੀ, ਅਜੇ ਸਾਡੀ ਬੱਚੀ ਦਾ ਟ੍ਰੀਟਮੈਂਟ ਚੱਲਦਾ ਪਿਆ ਵਾ। ਅੱਗੇ ਵੇਖੋ ਮਾਲਕ ਰਾਖਾ।
ਜਿਹੜਾ ਲਾਡਾ ਨਾਂ ਦਾ ਸ਼ਖਸ ਹੈ, ਉਹਦੇ ਨਾਲ ਕੋਈ ਤੁਹਾਡੀ ਰਿਸ਼ਤੇਦਾਰੀ ਜਾਂ ਕੌਣ ਉਹ ਬੰਦਾ, ਕੀ ਕੰਮ ਕਰਦਾ?
ਕੋਈ ਸਬੰਧ ਨਹੀਂ ਹੈਗਾ, ਛੋਟੇ ਭਰਾ ਦਾ ਸਾਲਾ ਹੈਗਾ ਜੀ। ਉਹ ਐਵੇਂ ਧਮਕੀਆਂ ਧੋਸ ਜਮਾਉਂਦਾ, ਵੱਧ ਘੱਟ ਬੋਲਦਾ, ਬੰਦਿਆਂ ਨੂੰ ਧਮਕੀਆਂ ਦਵਾਉਂਦਾ ਵਾ।
ਕੰਮ ਕੀ ਕਰਦਾ ਉਹ ਬੰਦਾ?
ਪੰਜਾਬ ਪੁਲਿਸ ਦਾ ਮੁਲਾਜ਼ਮ ਜੀ।
ਤੇ ਤੁਹਾਡੀ ਬੇਟੀ ਜਿਹੜੀ ਜਦੋਂ ਘਰ ਬੰਦਾ ਆਇਆ ਸੀ, ਇਕੱਲਾ ਸੀ, ਬੰਦੇ ਸੀਗੇ ਨਾਲ?
ਹਾਂਜੀ।
ਕੀ ਸੀਗੇ?
ਤਿੰਨ ਬੰਦੇ ਹੈਗੇ ਸੀ, ਇੱਕ ਲਾਡਾ ਸੀ, ਦੋ ਤਿੰਨ ਬੰਦੇ ਹੋਰ ਹੈਗੇ ਸੀ ਨਾਲ ਉਹਦੇ। ਤਿੰਨ ਜਣੇ ਆਏ ਆ, ਇਹਨਾਂ ਨੂੰ ਕਹਿੰਦਾ ਵੀ ਤੁਹਾਡਾ ਪਿਓ ਕਿੱਥੇ ਆ, ਸਾਨੂੰ ਮਿਲਾਓ, ਸਾਨੂੰ ਫੋਨ ਕਰੋ, ਸੱਦੋ ਇੱਥੇ, ਅਸੀਂ ਤੁਹਾਡੇ ਨਾਲ ਗੱਲ ਕਰਕੇ ਜਾਣੀ ਆ, ਅਸੀਂ ਤੇਰਾ ਸਮਾਨ ਚੁੱਕ ਕੇ ਬਾਹਰ ਸੁੱਟਣਾ ਵਾ। ਮਾੜਾ ਚੰਗਾ ਬੋਲਿਆ ਬੱਚਿਆਂ ਨੂੰ।
ਕੀ ਲੱਗਦਾ ਕਿ ਉਸ ਬੱਚੀ ਦੇ ਦਿਮਾਗ ਤੇ ਕੋਈ ਡਿਪਰੈਸ਼ਨ ਜਾਂ ਉਹਨੂੰ ਕੋਈ ਭੱਦੀ ਸ਼ਬਦਾਵਲੀ ਜਾਂ ਉਹਦੇ ਨਾਲ ਕੋਈ ਮਾੜੀ ਹਰਕਤ ਕੀਤੀ ਹੋਊਗੀ ਜਿਸ ਦੇ ਨਾਲ ਬੱਚੀ ਨੇ ਕਦਮ ਚੁੱਕਿਆ?
ਨਹੀਂ ਵੀਰ ਜੀ, ਇਹਨਾਂ ਨੇ ਸਿਰਫ ਇਹੋ ਹੀ ਆ ਕਿ ਜਿਹੜਾ ਵੱਧ ਘੱਟ ਮਾੜਾ ਚੰਗਾ ਬੋਲੇ ਆ ਉਹਨੂੰ, ਇਹ ਉਹਨਾਂ ਨੇ ਮਾੜਾ ਚੰਗਾ ਗਾਲੀ ਗਲੋਚ ਕੀਤਾ ਵਾ, ਟੈਨਸ਼ਨ ਲੈ ਕੇ ਬੱਚੀ ਨੇ ਉਹਨੇ ਫਰਨੈਲ ਪੀ ਲਈ ਆ, ਦਵਾਈ ਪੀ ਲਈ ਆ ਤੇ ਉਹ ਵਿਚਾਰੀ ਬੱਚੀ।
ਸੁਸਾਈਡ ਨੋਟ ਲਿਖਿਆ ਗਿਆ?
ਹਾਂਜੀ।
ਕਿਹਦਾ ਨਾਂ ਲਿਖਿਆ ਉਹਦੇ ਵਿੱਚ?
ਸੁਸਾਈਡ ਨੋਟ ਕੋਈ ਨਹੀਂ ਲਿਖਿਆ, ਸਿਰਫ ਉਹਨਾਂ ਇਹ ਲਿਖਿਆ ਵਾ ਵੀ ਆਪਣਾ ਲਾਡਾ ਤੇ ਦੂਜਾ ਉਹ ਰਿਪੋਰਟ ਲਿਖੀ ਆ, ਪੁਲਿਸ ਨੂੰ ਦਿੱਤੀ, ਅਸੀਂ ਦਰਖਾਸਤ ਐਪਲੀਕੇਸ਼ਨ ਲਿਖਾਈ ਆ ਤੇ ਪੁਲਿਸ ਵੇਖੋ ਹੁਣ ਜੋ ਕਾਰਵਾਈ ਕਰੇਗੀ।
ਕੋਈ ਬੱਚੀ ਦੇ ਆਪਣੇ ਹੱਥਾਂ ਦਾ ਕੋਈ ਲੈਟਰ ਲਿਖਿਆ ਜਾਂ ਕੋਈ ਚਿੱਠੀ ਲਿਖੀ ਗਈ?
ਹਾਂਜੀ, ਹਾਂਜੀ, ਲੈਟਰ ਲਿਖਿਆ ਜੀ। ਲੈਟਰ ਲਿਖ ਕੇ ਅਸੀਂ ਪੰਜਾਬ ਪੁਲਿਸ ਨੂੰ ਦਿੱਤਾ ਵਾ।
ਉਹਦੇ ਵਿੱਚ ਕੀ ਲਿਖਿਆ ਗਿਆ ਸੀਗਾ, ਕੌਣ ਜ਼ਿੰਮੇਵਾਰ ਹੈ?
ਉਹਦੇ ਵਿੱਚ ਵੇਖੋ ਜੀ, ਜਿਹੜੇ ਤਿੰਨ ਚਾਰ ਬੰਦੇ ਨੇ ਉਹ ਜ਼ਿੰਮੇਵਾਰ ਹੈਗੇ ਨੇ। ਉਹਦੀ ਚਾਚੀ ਆ, ਚਾਚਾ ਵਾ, ਚਾਚੀ ਦਾ ਭਰਾ ਵਾ।
ਕੀ ਨਾਂ ਉਹਦਾ?
ਲਾਡਾ ਉਹਦਾ ਨਾਂ ਜੇ।
ਠੀਕ ਹੈ। ਹੁਣ ਪੁਲਿਸ ਥਾਣੇ ਜਿਹੜੀ ਰਿਪੋਰਟ ਦਿੱਤੀ ਆ, ਉਹਨਾਂ ਨੇ ਕੀ ਅੱਗੋਂ ਤੁਹਾਨੂੰ ਕਿਹਾ?
ਜਿਹੜੀ ਉਹਦੀ ਉਹਨਾਂ ਸਾਨੂੰ ਇਹ ਕਿਹਾ ਵੀ ਕੋਈ ਨਹੀਂ, ਅਸੀਂ ਕਾਰਵਾਈ ਕਰਾਂਗੇ ਜੀ, ਅਸੀਂ ਉਹਨਾਂ ਫੜ ਕੇ ਲਿਆਵਾਂਗੇ।
ਠੀਕ।
ਹਾਂਜੀ। ਬਸ।
ਭਾਜੀ।
ਤੇ ਅੱਜ ਇੱਥੇ ਪਹੁੰਚੇ ਹੋ, ਕੀ ਗੱਲਬਾਤ ਹੋਈ ਹੁਣ ਹਸਪੀਟਲ?
ਅਸੀਂ ਭਾਜੀ ਡੈਥ ਹੋਈ ਸੀਗੀ ਰਮਦਾਸ, ਅਸੀਂ ਡੈਥ ਤੇ ਗਏ ਹਾਂ। ਮੇਰੀਆਂ ਬੇਟੀਆਂ ਦੋਨੇ ਇਕੱਲੀਆਂ ਘਰ ਸੀਗੀਆਂ।
ਕੀ ਕੀ ਨਾਂ ਉਹਨਾਂ ਦਾ?
ਉਹਨਾਂ ਨਾਲ ਜਿਹਨੇ ਦਵਾਈ ਖਾਧੀ ਜੀ ਉਹਦਾ ਲਵਪ੍ਰੀਤ, ਛੋਟੀ ਦਾ ਅਨੁਪ੍ਰੀਤ ਆ।
ਦਵਾਈ ਕਿਸ ਗੱਲੋਂ ਖਾਧੀ ਆ?
ਇਹ ਮੇਰੀ ਉਹਦੀ ਚਾਚੀ ਦਾ ਭਰਾ ਵਾ, ਉਹ ਆ ਕੇ ਧਮਕੀਆਂ ਦਿੰਦਾ ਸੀ ਮੇਰੀਆਂ ਬੇਟੀਆਂ ਨੂੰ ਕਿ ਇੱਥੋਂ ਸਮਾਨ ਚੁੱਕੋ, ਤੇਰੇ ਭਰਾਵਾਂ ਨੂੰ ਮਰਵਾ ਦੇਣਾ, ਤੇਰੇ ਪਿਓ ਨੂੰ ਮਰਵਾ ਦੇਣਾ ਵਾ, ਇੱਥੋਂ ਨਿਕਲੋ।
ਕੀ ਨਾਂ ਕੀ ਉਹਦਾ ਜਿਹੜਾ ਆਇਆ ਸੀਗਾ ਘਰੇ ਧਮਕੀਆਂ ਦਾ?
ਤੇ ਉਹਦਾ ਨਾਂ ਲਾਡਾ ਜੇ। ਹਾਂਜੀ, ਭੋਰਸੀਆਂ ਪਿੰਡ ਦੇ ਲਾਗੇ ਰਹਿੰਦਾ ਵਾ।
ਕੀ ਕੰਮ ਕੀ ਕਰਦਾ ਉਹ?
ਪੁਲਿਸ ਮੁਲਾਜ਼ਮ ਜੇ।
ਤੇ ਹੁਣ ਜਿਹੜੀ ਬੱਚੀਆਂ ਤੁਹਾਡੀਆਂ ਕਿੱਥੇ ਐ ਇਸ ਵੇਲੇ, ਕੀ ਜਿਹੜੀ ਬੇਟੀ
ਹੁਣ ਮੇਰੀ ਬੇਟੀ ਹਸਪੀਟਲ ਜੇ ਹੋਠੀਆਂ, ਉਹਨੂੰ ਕੋਈ ਹੋਸ਼ ਨਹੀਂ ਹੈਗੀ।
ਜੀ? ਤੇ ਕੀ ਗੱਲ ਕੀ ਹੋਈ ਬੇਟੀ ਨੂੰ?
ਗੱਲ ਭਰਾ ਉਹਦਾ ਵੀ ਧਮਕੀਆਂ ਦੇ ਕੇ ਰਾਤ ਚਲੇ ਗਿਆ ਵਾ। ਬਾਅਦ ਚ ਉਹਦੀ ਚਾਚੀ ਬੋਲਦੀ ਰਹੀ ਮੇਰੀਆਂ ਬੇਟੀਆਂ ਨਾਲ, ਉਹਨਾਂ ਟੈਨਸ਼ਨ 'ਚ ਆ ਕੇ ਦਵਾਈ ਖਾ ਲਈ ਹੈ।
ਦਵਾਈ ਕਿਹੜੀ ਖਾਧੀ?
ਉਹਨਾਂ ਫਰਨੈਲ ਪੀ ਲਈ ਸੀ।
ਤੇ ਹੁਣ ਇਸ ਵੇਲੇ ਬੱਚੀ ਕਿੱਥੇ ਆ, ਕਿਸ ਹਾਲਤ ਵਿੱਚ ਆ?
ਹਸਪੀਟਲ ਜੇ ਸੀਰੀਅਸ ਆ।
ਕੋਈ ਬੋਲਦੀ ਆ ਕਿ ਨਹੀਂ?
ਨਹੀਂ ਬੋਲਦੀ ਨਹੀਂ ਜੀ।
ਤੇ ਕੋਈ ਪੁਲਿਸ ਕੰਪਲੇਂਟ ਕੀਤੀ ਗਈ ਸੀ?
ਹਾਂਜੀ, ਅਸੀਂ ਵੱਲੇ ਥਾਣੇ 'ਚ ਦਰਖਾਸਤ ਦੇ ਆਏ ਲਿਖ ਕੇ।
ਹੁਣ ਤੱਕ ਥਾਣੇ ਵਾਲਿਆਂ ਨੇ ਇਹ ਕਿਸ ਵੇਲੇ ਦਾ, ਕਿਸ ਟਾਈਮ ਦਾ ਜਿਹੜਾ ਇਹ ਹੈ ਜਿਹੜਾ ਹੋਇਆ ਵਾਕਿਆ ਸਾਰਾ?
ਇਹ ਸਵੇਰ ਦਾ ਭੇਜਿਆ।
ਕਿੰਨੇ ਵਜੇ ਦਾ?
8 ਵਜੇ ਦਾ।
ਤੇ ਦਰਖਾਸਤ ਕਿੰਨੇ ਵਜੇ ਦਿੱਤੀ ਗਈ?
ਦਰਖਾਸਤ ਅਸੀਂ 10 ਕੁ ਵਜੇ ਦਿੱਤੀ ਆ।
10 ਵਜੇ ਤੋਂ ਲੈ ਕੇ ਹੁਣ ਰਾਤ ਦੇ 9 ਤਕਰੀਬਨ ਵੱਜ ਚੱਲੇ ਆ, ਹੁਣ ਤੱਕ ਕੋਈ ਕਾਰਵਾਈ ਉਹਨਾਂ ਬੰਦਿਆਂ ਦੇ ਹੋਈ ਦੋਸ਼ੀ?
ਹਾਂਜੀ, ਮੁਲਾਜ਼ਮ ਗਏ ਆ ਘਰੇ ਤੇ ਉਹ ਤਾਲੇ ਮਾਰ ਕੇ ਚਲ ਗਏ ਆ ਘਰੋਂ, ਮੇਰਾ ਦੇਵ ਦਰਾਣੀ।
ਹੁਣ ਪੁਲਿਸ ਵੱਲੋਂ ਕੀ ਕਿਹਾ ਗਿਆ?
ਉਹ ਕਹਿੰਦੇ ਕਿ ਅਸੀਂ ਕਾਰਵਾਈ ਪੂਰੀ ਕਰਾਂਗੇ।
ਕਿੱਥੇ ਰਹਿੰਦੇ ਹੋ?
ਵੱਲਾ ਪਿੰਡ, ਅੰਮ੍ਰਿਤਸਰ ਜ਼ਿਲ੍ਹਾ।
ਜਿਹੜਾ ਲੜਕੀ ਲਵਪ੍ਰੀਤ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਆ, ਕੀ ਗੱਲਬਾਤ ਹੈ ਸਾਰੀ?
ਸਰ, ਮੈਂ ਮੇਰੀ ਭੈਣਾਂ ਵਾਲੇ ਜੋਬ 'ਤੇ ਗਈਆਂ ਸੀ ਸਵੇਰੇ ਅਤੇ ਮੇਰੇ ਨਾਨਕੇ ਹੋਈ ਸੀ ਮਰਗ ਅਤੇ ਮੇਰੇ ਘਰ ਦੇ ਉੱਥੇ ਚਲ ਗਏ ਅਤੇ ਮੈਂ ਇਕੱਲਾ ਘਰੇ ਸੀ, ਠੀਕ ਆ।
Mummy daddy.
ਮੇਰੇ ਮੰਮੀ ਡੈਡੀ ਉੱਥੇ ਚਲ ਗਏ, ਮੈਂ ਇਕੱਲਾ ਘਰੇ ਸੀ ਅਤੇ ਇਹ ਮਗਰੋਂ ਆਏ ਆ ਅਤੇ ਇਹ ਮੈਨੂੰ ਆਂਦੇ ਵੀ ਕਿੱਥੇ ਗਏ? ਮੈਂ ਕਿਹਾ ਮਰਗ 'ਤੇ ਗਏ, ਅੱਜ ਨਹੀਂ ਉਹਨਾਂ ਨੂੰ ਆਉਣਾ, ਠੀਕ ਆ।
ਕੌਣ ਕਹਿੰਦਾ ਹੈ?
ਕੌਣ ਸੀਗੇ?
ਇਹਦਾ ਮੇਰੀ ਚਾਚੀ ਦਾ ਜਿਹੜਾ ਭਰਾ ਆ।
ਕੀ ਨਾਮ?
ਕੀ ਨਾਂ ਉਹਦਾ?
ਲਾਡਾ।
ਲਾਡਾ ਕਹਿੰਦੇ ਹਨ।
ਠੀਕ ਹੈ ਜੀ।
ਦੋ ਨਾਲ ਹੋਰ ਆਏ ਇਹਦੇ ਭਾਈ, ਠੀਕ ਆ।
ਅਣਪਛਾਤੇ ਸੀਗੇ?
ਹਾਂਜੀ।
ਹਾਂਜੀ ਹਾਂਜੀ।
ਕੀ ਕਹਿੰਦੇ ਆ ਆਦਮੀ?
ਆ ਕੇ ਕਹਿੰਦੇ ਆ ਇਹ ਦੂਜਾ ਤੁਹਾਡੇ ਘਰ ਦੇ ਕਿੱਥੇ ਗਏ ਆ? ਮੈਂ ਕਿਹਾ ਉਹ ਨਹੀਂ ਆਉਣਾ ਨੇ ਅੱਜ ਉਹਨਾਂ ਨੇ।
ਫਿਰ ਉਹ ਚਲ ਗਏ?
ਆ ਚਲ ਗਏ ਅਤੇ ਮੈਂ ਕਿਹਾ ਅੱਜ ਨਹੀਂ ਆਉਣਾ ਅਤੇ ਫਿਰ ਇਹ ਦੋ ਵਾਰੀ ਆਏ ਅਤੇ ਫਿਰ ਮੈਂ ਗੁਰਦੁਆਰੇ ਮੱਥਾ ਟੇਕਣ ਗਿਆ ਅਤੇ ਰਾਤ ਨੂੰ 9 ਵਜੇ ਆ ਕੇ ਮੇਰੀ ਭੈਣ ਨੂੰ ਗਾਲਾਂ ਗੁਲਾਂ ਜਿੱਦਾਂ ਕੱਢੀਆਂ ਆ।
ਉਹਨੇ ਉਹਨਾਂ ਵਾਰਦਾਤ ਕਰਤੀ ਦਿੱਤੀ
ਹਾਂਜੀ, ਧਮਕੀਆਂ ਦਿੱਤੀਆਂ ਆ।
ਕੋਈ ਸ਼ਰਾਬ ਸ਼ਰੂਬ, ਕੋਈ ਨਸ਼ਾ ਤਾਂ ਨਹੀਂ ਲੱਗਦਾ?
ਸ਼ਰਾਬ ਪੀ ਗਿਆ ਇਹ।
ਤੇ ਲੜਕੀ ਨਾਲ ਜਿਹੜੀ ਗੱਲਬਾਤ ਹੋਈ ਆ ਉਸ ਦਿਨ ਰਾਤ?
ਮੈਂ ਆ ਕੇ ਦੀਦੀ ਨੂੰ ਪੁੱਛਿਆ, ਮੈਂ ਕਿਹਾ ਕੀ ਕਿਹਾ? ਦੀਦੀ ਨੇ ਮੈਨੂੰ ਦੱਸਿਆ ਨਹੀਂ। ਚਲੋ ਹੈ ਨਾ ਵੀ ਤੂੰ ਲੜ ਪਏਂਗਾ ਉਹਨਾਂ ਨਾਲ ਹੈ ਨਾ, ਅਤੇ ਦੱਸਿਆ ਨਹੀਂ ਅਤੇ ਮੈਂ ਕਿਹਾ ਚੱਲ ਚੁੱਪ ਕਰਕੇ ਨਾ ਮੈਂ ਬਹਿ ਗਿਆ ਫਿਰ।
ਇਹ ਆਹੋ।
ਹਾਂਜੀ।
ਅਤੇ ਦੀਦੀ ਫਿਰ ਆਂਦੇ ਵੀ ਉਹਨਾਂ ਨੇ ਫੋਨ ਕੀਤਾ ਆ ਵੀ ਇੱਦਾਂ ਆਏ ਆ, ਠੀਕ ਆ, ਅਤੇ ਪੁਲਿਸ ਮੁਲਾਜ਼ਮ ਆਏ ਅਤੇ ਉਹ ਕਹਿੰਦੇ ਵੀ ਤੁਹਾਡੇ ਭਰਾ ਦਾ ਕੋਈ ਮਤਲਬ ਨਹੀਂ ਬਣਦਾ ਇੱਥੇ ਘਰੇ ਆਉਣ ਦਾ, ਨਾ ਉਹਦੀ ਰਜਿਸਟਰੀ ਲਗਾਉਣ ਦਾ ਮਤਲਬ ਬਣਦਾ।
ਤੇ ਭਰਾ ਨੂੰ ਫਿਰ ਉਹਨਾਂ ਨੇ ਝੂਠਾ ਠਹਿਰਾਇਆ ਉਹਨਾਂ ਨੇ?
ਹਾਂਜੀ, ਝੂਠਾ, ਹਾਂਜੀ।
ਤੇ ਜਿਹੜੀ ਦਵਾਈ ਪੀਤੀ ਸੀਗੀ, ਦਵਾਈ ਕੀ ਲੱਗਦਾ ਕਿਸ ਕਾਰਨ ਕਰਕੇ ਜਿਹੜੀ ਲਵਪ੍ਰੀਤ ਨੇ ਦਵਾਈ?
ਸਰ, ਜਿਹੜੀਆਂ ਧਮਕੀ ਦਿੱਤੀਆਂ, ਗਾਲਾਂ ਕੱਢੀਆਂ ਆ, ਸ਼ਰਾਬ ਪੀ ਕੇ ਆਏ ਆ ਤੇ ਉਹਦੇ ਕਰਕੇ ਕਾਰਨ ਪੀਤੀ ਹੈ।
ਕੋਈ ਹੋ ਸਕਦਾ ਕੋਈ ਮਾੜੀ ਹਰਕਤ ਵੀ ਕੀਤੀ ਹੋਵੇ ਉਹ ਬੇਟੀ ਦੇ ਨਾਲ।
ਡਿਪਰੈਸ਼ਨ 'ਚ ਆ ਕੇ। ਮਾੜੀ ਹਰਕਤ ਮੈਨੂੰ ਦੱਸੀ ਨਹੀਂ ਦੀਦੀ ਨੇ।
ਹੁਣ ਉਹ ਹੋਸ਼ ਵਿੱਚ ਆ ਕਿ ਜਾਂ?
ਨਹੀਂ, ਹੋਸ਼ ਵਿੱਚ ਨਹੀਂ ਹੈ।
ਅਜੇ ਨਹੀਂ।
ਹਾਂਜੀ।
ਠੀਕ ਹੈ ਜੀ।
ਦਵੰਤ ਸਿੰਘ।
ਹਾਂਜੀ ਪਾਪਾ ਜੀ, ਕੀ ਮਸਲਾ ਹੈ ਜਿਹੜਾ ਇਹਨਾਂ ਦਾ?
ਕੌਣ ਲੋਕ ਸਨ ਜਿਹੜੇ ਆਏ ਉਦਣ, ਜਿਹੜੀ ਕੁੜੀ ਜਿਹੜੀ ਲਵਪ੍ਰੀਤ ਨੂੰ ਜਿਹੜਾ
ਲਾਡਾ ਤੇ ਇੱਕ ਬਿੱਲਾ, ਇਹ ਦੋਵੇਂ ਆਏ ਆ। ਮੈਂ ਸੁਣਨੇ ਦੇ ਵਿੱਚ ਵੀ ਆਹ ਕੰਮ ਹੋਇਆ, ਉਹਨਾਂ ਨੇ ਕਿਉਂ ਕੀਤਾ ਹੈ।
ਇਹ ਕੌਣ ਲੋਕ ਨੇ, ਕੀ ਰਿਸ਼ਤੇਦਾਰੀ ਕੀ ਇਹਨਾਂ ਨਾਲ ਕੋਈ?
ਰਿਸ਼ਤੇਦਾਰੀ ਇਹਨਾਂ ਦੀ ਕੀ ਆ, ਉਹਨਾਂ ਦਾ ਮਤਲਬ ਬਹੁਤ ਬੜਾ ਤਗੜਾ ਕੰਮ ਉਹਨਾਂ ਨੇ ਕੀਤਾ ਜੀ। ਰਿਸ਼ਤੇਦਾਰੀ ਕਾਹਦੀ ਉਹ? ਹਾਂਜੀ, ਇਹ ਜਿਹੜਾ ਮੁੰਡਾ ਜੇ ਨਾ ਛੋਟਾ, ਇਹਦਾ ਸਾਲਾ ਜੀ ਜੱਸੇ ਦਾ।
ਜਿਹੜੀ ਤੇ ਜਿਹੜਾ ਲੜਕੀ ਨੇ ਜਿਹੜਾ ਹੁਣ ਆਪਣੇ ਆਪ ਨੂੰ ਖਤਮ ਕਰਨ ਦੀ, ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਲੜਕੀ ਕਿੱਥੇ ਐ ਇਸ ਵੇਲੇ, ਕਿਹੜੇ ਹਾਲਾਤ ਵਿੱਚ ਆ?
ਹਾਂਜੀ, ਉਹ ਹਾਲਾਤ ਉਹਨਾਂ ਦਾ ਮਾੜਾ ਹੀ ਆ ਜੀ, ਹਾਲਾਤ ਮਾੜਾ ਹੀ ਆ ਜੀ।
ਅੱਜ ਕਿੰਨੇ ਦਿਨ ਬੀਤ ਚੁੱਕੇ ਆ ਤੇ ਲੜਕੀ ਨੂੰ ਹੋਸ਼ ਹੈ?
ਅੱਜ ਕਿੰਨੇ ਦਿਨ ਹੋ ਗਏ? ਦੋ ਦਿਨ ਹੋ ਗਏ ਜੀ।
ਕੋਈ ਲੜਕੀ ਨੂੰ ਹੋਸ਼ ਹੈ?
ਨਾ ਜੀ, ਅਜੇ ਬੋਲਦੀ ਪਈ ਨਹੀਂ ਕੁਛ ਵੀ, ਕੁਛ ਵੀ ਨਹੀਂ ਬੋਲਦੀ।
ਕੀ ਲੱਗਦਾ ਕਿ ਜਿਹੜਾ ਲਾਡੇ ਨੇ ਘਰ ਆ ਕੇ ਲੜਕੀ ਦੇ ਨਾਲ ਵੱਧ ਘੱਟ ਬੋਲਿਆ ਵਾ, ਮਾਤਾ ਪਿਤਾ ਲੜਕੀ ਦੇ ਉਦੋਂ ਘਰ ਸੀਗੇ?
ਜੀ ਜੀ ਜੀ। ਨਹੀਂ, ਕੋਈ ਨਹੀਂ, ਕੱਲੀਆਂ ਹੀ।
ਕੱਲੀਆਂ ਲੜਕੀਆਂ ਸਨ। ਕੀ ਲੱਗਦਾ ਕਿ ਕੁਛ ਐਸੀ ਸ਼ਬਦਾਵਲੀ ਬੋਲੀ ਗਈ ਜਿਹਦੇ ਕਰਕੇ ਬੱਚੀ ਨੌਜਵਾਨ ਜਿਹੜੀ ਸਹਿਣ ਨਹੀਂ ਕਰ ਸਕੀ?
ਹਾਂਜੀ, ਉਹ ਇਸ ਗੱਲ ਦਾ ਮੈਨੂੰ ਪਤਾ ਨਹੀਂ, ਜੇ ਮੈਂ ਸੁਣਿਆ ਹੁੰਦਾ ਤਾਂ ਮੈਂ ਮਹਾਰਾਜ ਤੁਹਾਨੂੰ ਦੱਸਦਾ। ਹਾਂਜੀ, ਪਰ ਜੋ ਕੰਮ ਉਹਨਾਂ ਨੇ ਕੀਤਾ ਇਹ ਚੰਗਾ ਨਹੀਂ ਕੀਤਾ। ਜਦੋਂ ਉਹਦੇ ਮਾਂ ਅਤੇ ਪਿਓ ਦਾ ਘਰ ਨਹੀਂ ਗਾ, ਇਹਨਾਂ ਆਖਿਆ ਕਿ ਲੜਕੀ ਨੇ ਵੀ ਤੂੰ ਉਹਨਾਂ ਨਾਲ ਗੱਲ ਕਰ ਲਓ। ਹਾਂਜੀ, ਇਹਨਾਂ ਕਿਉਂ ਵੱਧ ਘੱਟ ਉਹਨੂੰ ਬੋਲਿਆ, ਕਿਉਂ ਉਹਦੀ ਬੇਇੱਜ਼ਤੀ ਨੂੰ ਪਏ ਹੱਥ ਕਿਉਂ ਕੀਤੀ?
ਕੀ ਜ਼ਿੰਮੇਵਾਰ ਜਿਹੜਾ ਵਾ ਉਹ ਠਹਿਰਾਉਂਦੇ ਹੋ ਕਿ ਉਦਣ ਆਏ ਸੀਗੇ ਤੇ ਲਾਡੇ ਹੋਣੀ ਉਹੀ ਜ਼ਿੰਮੇਵਾਰ?
ਬਸ ਉਹੋ ਜਿਹੇ
ਉਹਦੀ ਭੈਣ ਜ਼ਿੰਮੇਵਾਰ, ਲਾਡਾ ਜ਼ਿੰਮੇਵਾਰ।
ਠੀਕ ਹੈ ਜੀ।
ਆਹ।
ਠੀਕ ਹੈ ਜੀ।
ਬਸ।
ਕੀ ਨਾਮ ਤੁਹਾਡਾ?
ਲਵਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਵੱਲਾ ਅੰਮ੍ਰਿਤਸਰ।
ਕੀ ਘਟਨਾ ਵਾਪਰੀ ਤੁਹਾਡੇ ਨਾਲ?
15 ਤਰੀਕ ਦੀ ਸ਼ਾਮ ਨੂੰ ਮੇਰੇ ਚਾਚੀ ਦਾ ਭਰਾ ਤੇ ਉਹਦੇ ਦੋ ਤਿੰਨ ਜਾਣੇ ਆਏ ਉਹਨਾਂ ਨਾਲ।
ਅੱਛਾ ਜੀ। ਅੱਛਾ ਜੀ।
ਕਹਿੰਦੇ ਆਪਣੇ ਮਾਂ ਪਿਓ ਨੂੰ ਸੱਦੋ।
ਅੱਛਾ ਜੀ।
ਮੈਂ ਕਹਿੰਦੇ ਅਸੀਂ ਤੁਹਾਡੇ, ਕਹਿੰਦੇ ਆਪਣੇ ਮਾਂ ਪਿਓ ਨੂੰ ਸੱਦੋ। ਮੈਂ ਕਿਹਾ ਉਹ ਘਰ ਨਹੀਂ ਹੈਗੇ, ਉਹਨਾਂ ਸਵੇਰੇ ਆਉਣਾ ਵਾ, ਤੁਸੀਂ ਸਵੇਰੇ ਆ ਜਿਓ।
ਅੱਛਾ ਜੀ। ਅੱਛਾ ਜੀ।
ਕਹਿੰਦੇ ਸਾਨੂੰ ਨਹੀਂ ਪਤਾ, ਹੁਣੇ ਸਮਾਨ ਕੱਢੋ ਆਪਣਾ ਬਾਹਰ।
ਅੱਛਾ ਜੀ।
ਮੈਂ ਕਿਹਾ ਮੇਰੇ ਮੰਮੀ ਪਾਪਾ ਘਰ ਨਹੀਂ ਹੈਗੇ, ਤੁਸੀਂ ਪਲੀਜ਼ ਸਵੇਰੇ ਆ ਜਿਓ।
ਅੱਛਾ ਜੀ।
ਕਹਿੰਦੇ ਨਹੀਂ, ਅਸੀਂ ਤੁਹਾਡਾ ਸਮਾਨ ਅੱਜ ਹੀ ਬਾਹਰ ਜਿਸ ਤਰ੍ਹਾਂ ਮਰਜ਼ੀ ਕੱਢ ਕੇ ਹੀ ਜਾਣਾ ਆ।
ਅੱਛਾ ਜੀ।
ਉਸ ਤੋਂ ਬਾਅਦ
ਕੌਣ ਸ਼ਖਸ ਸੀ ਉਹ?
ਗਾਲੀ ਗਲੋਚ ਕਰਨ ਲੱਗ ਗਏ ਆ।
ਅੱਛਾ ਜੀ।
ਸ਼ਖਸ ਅਜੇ ਨਹੀਂ ਪੁੱਛਣੇ। ਮੈਨੂੰ ਮੈਂਟਲੀ ਹਰਾਸ ਕੀਤਾ ਗਿਆ। ਬਹੁਤ ਜ਼ਿਆਦਾ ਗੰਦ ਮੰਦ ਮੈਨੂੰ ਗਾਲਾਂ ਕੱਢੀਆਂ। ਮੇਰੀ ਚਾਚੀ ਦੇ ਭਰਾ ਨੇ, ਲਾਡਾ ਜਿਹੜਾ ਪੁਲਿਸ ਮੁਲਾਜ਼ਮ ਹੈ। ਮੈਨੂੰ ਮੈਂਟਲੀ ਹਰਾਸ ਕੀਤਾ ਗਿਆ, ਮੈਨੂੰ ਵਰਬਲੀ ਅਬਿਊਜ਼ ਕੀਤਾ ਗਿਆ ਵਾ।
ਅੱਛਾ ਜੀ। ਤੁਹਾਡੇ ਮੰਮੀ ਪਾਪਾ ਕਿੱਥੇ ਸੀ?
ਉਹ ਡੈਥ ਹੋਈ ਸੀ, ਉੱਥੇ ਗਏ ਸੀਗੇ।
ਅੱਛਾ, ਘਰ ਕੋਈ ਹੈਗਾ ਸੀ?
ਮੈਂ ਤੇ ਮੇਰੀ ਸਿਸਟਰ ਇਕੱਲੇ ਸੀਗੇ।
ਅੱਛਾ ਜੀ, ਹੋਰ ਕੋਈ ਘਰ ਨਹੀਂ ਸੀ?
ਨਹੀਂ, ਮੈਂ ਆਪਣੇ ਭਰਾ ਨੂੰ ਡਰਦੀ ਨੇ ਸਵਾਤਾ ਸੀ ਚਾਚੀ ਘਰ
ਅੱਛਾ ਜੀ। ਅੱਛਾ ਜੀ।
ਕਿ ਕੁਛ ਕਰ ਨਾ ਦੇਣ।
ਅੱਛਾ ਜੀ।
ਕਿੱਥੇ ਰਹਿੰਦੇ ਹੋ, ਕਿਹੜਾ ਇਲਾਕਾ ਹੈ?
ਆਲਾ ਕਾੜਾ ਵਾਲਾ।
ਤੇ ਜਿਹੜਾ ਆਪਣਾ ਲਵਪ੍ਰੀਤ ਕੁੜੀ ਨੇ ਕੱਲ ਦਵਾਈ ਪੀਤੀ ਸੀ, ਉਹ ਕਹਿੰਦੇ ਕਿ ਮੇਰੀ ਚਾਚੀ ਦੇ ਭਰਾ ਨੇ ਆ ਕੇ ਜਿਹੜਾ ਵਾ ਸਾਡੇ ਨਾਲ ਲੜੇ ਝਗੜੇ ਆ।
ਭਰਾ ਨੇ ਕੁਝ ਨਹੀਂ ਆਖਿਆ, ਫਿਰ ਲੰਬੜਦਾਰ ਨੂੰ ਸੱਦ ਕੇ ਲਿਆਏ। ਲੰਬੜਦਾਰ ਨੇ ਇਹ ਆਖਿਆ ਵੀ ਉਹਨੇ ਕੋਈ ਨਹੀਂ ਬੋਲਿਆ, ਮੈਂ ਬੋਲਿਆ ਵੀ ਮੈਂ ਵਾਂ। ਬੇਟਾ, ਤੇਰਾ ਮੰਮੀ ਡੈਡੀ ਕਿੱਥੇ ਗਏ ਆ? ਇਹਨਾਂ ਨੇ ਆਖਿਆ ਨਾਨਕੇ ਮਕਾਨ ਹੋ ਗਈ, ਉੱਥੇ ਗਏ ਆ। ਜਿਹੜੀ ਦਵਾਈ ਪੀਤੀ ਆ, ਇਸ ਕੁੜੀ ਦਾ ਅੱਗੇ ਝਗੜਾ ਸੀ ਇਸ ਮੁੰਡੇ ਨਾਲ ਹੀ ਇਹ ਚੱਲਦੀ ਸੀ, ਝਗੜਾ ਹੋਇਆ ਸੀ ਉਹਦੇ ਨਾਲ, ਅਤੇ ਮੈਨੂੰ ਨਹੀਂ ਇੰਨਾ ਪਤਾ ਵੀ ਉਹਨੇ ਦਵਾਈ ਉਹਦੇ ਕਰਕੇ ਪੀਤੀ ਕਿ ਕਿਉਂ ਪੀਤੀ ਆ।
ਜਿੱਦਣ ਦਵਾਈ ਪੀਤੀ ਆ, ਤੁਹਾਡਾ ਭਰਾ ਘਰ ਆਇਆ ਸੀ ਇੱਥੇ?
ਨਾ, ਭਰਾ ਮੇਰਾ ਉਹਦਨ ਆਇਆ ਸੀ।
ਇਕੱਲਾ ਆਇਆ ਸੀ ਕਿ ਨਾਲ ਕੋਈ ਬੰਦੇ?
ਨਹੀਂ, ਨਾਲ ਤਿੰਨ ਬੰਦੇ ਆਏ, ਤਿੰਨ ਚਾਰ ਬੰਦੇ ਆਏ।
ਕੀ ਕੰਮ ਆਇਆ ਸੀ ਕੱਲ੍ਹ?
ਉਹ ਅਸੀਂ ਸਾਡਾ ਇਹ ਝਗੜਾ ਸੀ, ਥਾਂ ਦਾ ਝਗੜਾ ਸੀ, ਥਾਂ ਦਾ ਝਗੜਾ, ਸਾਡਾ ਟਾਈਮ ਪੂਰਾ ਹੋ ਗਿਆ ਸੀ। ਉਹਨੇ ਆਖਿਆ ਵੀ ਰਜਿਸਟਰੀ ਤੁਸੀਂ ਲੈ ਲਓ ਅਤੇ ਥਾਂ ਸਮਾਨ ਕੱਢ ਦਿਓ ਬਾਹਰ, ਅਤੇ ਫਿਰ ਕੁੜੀਆਂ ਨੂੰ ਵੇਖ ਕੇ ਉਹ ਗਿਆ ਨਹੀਂ ਕਿਸੇ ਬੰਨੇ।
ਕੁੜੀਆਂ ਦਾ ਕਹਿਣਾ, ਲੜਕੀ ਨੇ ਜਿਹੜਾ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨੇ ਉਹਦੇ ਵਿੱਚ ਲਿਖਿਆ ਕਿ ਜਿਹੜਾ ਵਾ ਮੇਰੀ ਚਾਚੀ ਦਾ ਭਰਾ ਪੁਲਿਸ ਵਿੱਚ ਆ ਤੇ ਇੱਥੇ ਆ ਕੇ ਉਹਨੇ ਮੇਰੇ ਨਾਲ ਬਹੁਤ ਜ਼ਿਆਦਾ ਭੱਦੀ ਸ਼ਬਦਾਵਲੀ 'ਚ ਗੱਲ ਕੀਤੀ ਆ ਤੇ ਹੋਰ ਵੀ ਕਾਫੀ ਕੁਛ ਉਹਨੇ ਚਿੱਠੀ ਦੇ ਵਿੱਚ ਆਪਣੀ ਜਿਹੜਾ ਸੁਸਾਈਡ ਨੋਟ 'ਚ ਲਿਖਿਆ।
ਉਹਨੇ ਮੇਰੇ ਭਰਾ ਨੇ ਕੱਖ ਨਹੀਂ ਆਖਿਆ ਇਹਨਾਂ ਨੂੰ, ਉਹਨੇ ਬੁਲਾਇਆ ਵੀ ਨਹੀਂ ਇਹਨਾਂ ਨੂੰ, ਉਹਨੇ ਬੁਲਾਇਆ ਵੀ ਨਹੀਂ। ਲੰਬੜਦਾਰ ਨੇ ਇਹੋ ਗੱਲ ਆਖੀ ਆਣ ਕੇ ਵੀ ਉਹਨੇ ਤਾਂ ਬੁਲਾਇਆ ਵੀ ਨਹੀਂ ਆ ਅਤੇ ਬੁਲਾਇਆ ਵੀ ਮੈਂ ਵਾਂ। ਉਹਨੇ ਤਾਂ ਕੋਈ ਗੱਲ ਨਹੀਂ ਆਖੀ। ਇਹਨੇ ਕੁੜੀ ਦਾ ਚੱਕਰ ਚੱਲਦਾ ਸੀ ਕਿਸੇ ਦੇ ਨਾਲ, ਉਹ ਕੁੜੀ ਨੇ ਆਪ ਜਾਣ ਕੇ ਦਵਾਈ ਖਾਧੀ, ਉਹ ਮੁੰਡੇ ਨੇ ਕੁਝ ਆਖਿਆ ਹੀ ਨਹੀਂ।
ਪਰ ਸੁਸਾਈਡ ਨੋਟ ਜਿਹੜਾ ਉਹਨੇ ਚਿੱਠੀ ਲਿਖੀ, ਉਹਦੇ ਵਿੱਚ ਤੁਹਾਡੇ ਭਰਾ ਦੇ ਉੱਤੇ ਹੀ।
ਉਹ ਭਾਜੀ ਸਾਨੂੰ ਨਹੀਂ ਪਤਾ ਵੀ ਕਿਉਂ ਲਿਖੀ ਉਹਨੇ, ਕਿਉਂ ਮੇਰੇ ਵੀਰ ਨੂੰ ਫਸਾਉਣਾ ਚਾਹੁੰਦੀ। ਅੱਗੇ ਕਹਿੰਦੇ ਸੀ ਇਹਨੂੰ, ਇਹਦੀ ਮਾਂ ਨੇ ਅੱਗੇ ਮੈਨੂੰ ਕਿਹਾ ਸੀ ਤੇਰੇ ਭਰਾ ਨੂੰ ਫਸਾਉਣਾ, ਇਹਨੇ ਫਸਾਉਣਾ ਚਾਹੁੰਦੇ ਮੇਰੇ ਵੀਰ ਨੂੰ।
ਪਰ ਜਦੋਂ ਪ੍ਰਾਪਰਟੀ ਜਿਹੜੀ ਆ ਤੁਹਾਡੇ ਭਰਾ ਨੇ ਖਰੀਦੀ ਆ ਇਹ ਕਿ ਤੁਹਾਡੀ ਆ ਆਪਣੀ?
ਇਹ ਮੇਰੇ ਸਹੁਰੇ ਨੇ ਸਾਨੂੰ ਇਹਦਾ ਹਿੱਸਾ ਦਿੱਤਾ, ਦੋ ਭਰਾ ਨੂੰ ਬਾਹਰ ਪੰਜ ਪੰਜ ਮਰਲੇ ਥਾਂ ਦੇ ਤਾ।
ਜਿਹੜਾ ਤੁਹਾਡੇ ਭਰਾ ਦਾ ਕੋਈ ਲੈਣ ਦੇਣ ਇਸ ਜਗ੍ਹਾ ਦੇ ਨਾਲ ਹੈਗਾ ਕਿ ਇਹਨਾਂ ਭਰਾਵਾਂ ਭਰਾਵਾਂ ਦਾ ਹੀ ਆ?
ਇਹ ਭਰਾਵਾਂ ਭਰਾਵਾਂ ਦਾ ਵੀਰ ਮੇਰੇ ਦੀ ਕੋਲ ਰਜਿਸਟਰੀ, ਉਹ ਰਜਿਸਟਰੀ ਦੇਣ ਆਇਆ ਸੀ ਵੀ ਇਹ ਭਲੇ ਮਾਨਸ ਬੰਦੇ ਆ, ਮੇਰਾ ਸਹੁਰਾ ਇਹਨੂੰ ਰਜਿਸਟਰੀ ਫੜਾ ਗਿਆ ਮੇਰੇ ਭਰਾ ਨੂੰ।
ਪਰ ਦੇਰ ਰਾਤ ਜਿਹੜਾ ਆ ਕੇ ਕੁੜੀਆਂ ਨਾਲ ਬਹਿਸ,
ਨਾ ਨਾ, ਕੋਈ ਦਿਨ ਰਾਤ ਨਹੀਂ ਵੀਰ ਆਉਂਦਾ ਉਹ।
ਦੇਰ ਰਾਤ, ਰਾਤ ਦੇਰ ਮੈਂ ਕਿਹਾ ਜੀ।
ਨਹੀਂ, ਇੱਕ ਵਾਰ ਉਹ ਸਿਰਫ ਜਦੋਂ ਰਜਿਸਟਰੀ ਲੈਣੀ ਸੀ ਉਦੋਂ ਆਇਆ, ਮੁੜ ਕੇ ਉਹ ਆਇਆ ਨਹੀਂ।
ਪਰ ਜਿਹੜਾ ਪਰਸੋਂ ਰਾਤ ਉਹ ਆ ਕੇ ਜਿਹੜਾ
ਇਹਦੀ ਹਾਂ, ਪਰਸੋਂ ਰਾਤ ਹੀ ਆਇਆ, ਮੁੜ ਕੇ ਨਹੀਂ ਆਇਆ।
ਕੁੜੀਆਂ ਨਾਲ ਬੋਲ ਕਬੋਲ ਹੋਇਆ ਸੀ ਕੋਈ?
ਨਾ ਪਹਿਲੋਂ ਆਇਆ ਕਦੇ। ਨਾ, ਕੋਈ ਬੋਲ ਕਬੋਲ ਨਹੀਂ ਹੋਇਆ। ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਕੋਈ ਬੋਲ ਕਬੋਲ ਨਹੀਂ ਉਹਦੇ ਨਾਲ ਹੋਇਆ।
ਠੀਕ।
ਸਿੰਘ ਆ ਜੀ। ਤੇ ਹਾਂਜੀ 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 ਹਾਂਜੀ।
ਲਾਡਾ ਵੀ ਤੁਹਾਨੂੰ ਕਿਤੇ ਜੀ? ਲਾਡਾ ਸਰ, ਬੀਤੇ ਦਿਨੀ ਇੱਕ ਜਿਹੜੀ ਆ ਲਵਪ੍ਰੀਤ ਕੁੜੀ ਵੱਲੋਂ ਜਿਹੜੀ ਦਵਾਈ ਖਾਧੀ ਗਈ ਸੀ, ਕੀ ਉਸ ਦਿਨ ਕੀ ਰਾਤ ਤੁਹਾਡੇ ਤੇ ਇਲਜ਼ਾਮ ਲਗਾਏ ਗਏ ਸੀ?
ਐਕਚੁਅਲੀ ਸਰ, ਉਹਨਾਂ ਨੇ ਮਤਲਬ ਮੇਰੀ ਸਿਸਟਰ ਦੇ ਘਰ ਨਜਾਇਜ਼ ਕਬਜ਼ਾ ਕੀਤਾ ਹੀ ਸੀਗਾ, ਬੜੇ ਚਿਰ ਤੋਂ ਕੀਤਾ ਹੋਇਆ ਸੀਗਾ ਤੇ ਮੋਹਤਬਾਰ ਬੰਦਿਆਂ ਨੇ ਉਹਦਾ ਫੈਸਲਾ ਕਰਾਇਆ ਸੀਗਾ। ਪਿੰਡ ਦੇ ਲੰਬੜਦਾਰ, ਕੌਂਸਲਰ ਜੋ ਸਾਰਿਆਂ ਨੇ ਕਰਵਾਇਆ ਸੀ ਤੇ 10 ਤਰੀਕ ਜੁਲਾਈ 10 ਦਾ ਉਹਦਾ ਹੈਗਾ ਸੀਗਾ ਵੀ ਇਹ ਆਪਣਾ ਘਰ ਛੱਡ ਦੇਣਗੇ ਤੇ ਅਸੀਂ ਉਹਨਾਂ ਨੂੰ ਰਜਿਸਟਰੀ ਦੇਵਾਂਗੇ। ਤੇ ਮੈਨੂੰ ਬਾਲਮੀਕ ਸਮਾਜ ਦਾ ਸੰਦੀਪ ਸਿੰਘ ਚੇਅਰਮੈਨ ਸੀ ਤੇ ਉਹਨਾਂ ਨੇ ਵਿੱਚ ਉਹ ਵੀ ਸੀਗੇ, ਉਹਨਾਂ ਮੈਨੂੰ ਕਿਹਾ ਵੀ ਭਾਜੀ ਤੁਸੀਂ ਰਜਿਸਟਰੀ ਲੈ ਕੇ ਆਓ ਤੇ ਅਸੀਂ ਇਹਨਾਂ ਨੂੰ ਇਹਨਾਂ ਕੋਲ ਘਰ ਖਾਲੀ ਕਰਾਈਏ ਤੇ ਉਹਨਾਂ ਰਜਿਸਟਰੀ ਦਈਏ। ਤੇ ਜਦੋਂ ਅਸੀਂ ਉਹਨਾਂ ਦੇ ਮਤਲਬ ਘਰ ਗਏ ਤੇ ਸਾਨੂੰ ਘਰ ਕੋਈ ਨਾ ਮਿਲਿਆ ਤੇ ਫਿਰ ਅਸੀਂ ਲੰਬੜਦਾਰ ਉਹਨਾਂ ਦੇ ਪਿੰਡ ਦੇ ਮੋਹਤਬਾਰ ਬੰਦੇ ਨੂੰ ਸੱਦ ਕੇ ਲਿਆਇਆ ਮੈਂ, ਤੇ ਮੈਂ ਕਿਹਾ ਭਾਜੀ ਆਹ ਪੁੱਛੋ ਉਹਨਾਂ ਨੂੰ। ਉਹਨਾਂ ਨੇ ਉਹ ਕੁੜੀ ਨੂੰ ਪੁੱਛਿਆ ਸੀ ਨਾ, ਕੁੜੀ ਨੇ ਸਾਨੂੰ ਸਤਿ ਸ਼੍ਰੀ ਅਕਾਲ ਤੱਕ ਨਹੀਂ ਬੁਲਾਈ। ਠੀਕ ਆ ਜੀ। ਅਸੀਂ ਲੰਬੜਦਾਰ ਨੇ ਪੁੱਛਿਆ, ਕੁੜੀਆ ਤੇਰਾ ਕਿੱਥੇ ਆ ਮਾਂ ਪਿਓ? ਤੇ ਇੰਨੀ ਉਹ ਕਹਿੰਦੀ ਵੀ ਉਹ ਕਿਤੇ ਗਏ ਨੇ। ਇੰਨੀ ਗੱਲ ਕਹਿ ਕੇ ਅਸੀਂ ਵਾਪਸ ਆ ਗਏ। ਅਸੀਂ ਮਤਲਬ ਮੁੱਦਾ ਸਾਰਾ ਰਜਿਸਟਰੀ ਦਾ ਸੀ, ਕਬਜ਼ੇ ਦਾ, ਵੀ ਸਾਨੂੰ ਅਸੀਂ ਇੱਥੋਂ ਨਾ ਨਿਕਲੀਏ। ਇੱਕ ਨੂੰ ਮੁੱਦਾ ਬਣਾ ਕੇ ਇੱਕ ਫਰਨੈਲ ਪੀ ਕੇ ਇੱਕ ਨਾਟਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਦੇ ਵਿੱਚ ਵੀ ਇੱਕ ਵੀ ਇਹਨਾਂ ਨੂੰ ਫਸਾ ਗਈ ਹੈ ਤੇ ਅਸੀਂ ਇੱਥੋਂ ਘਰ ਨਾ ਛੱਡੀਏ, ਸਾਡਾ ਇਹ ਬਣ ਜੇ। 5 ਮਰਲੇ ਦਾ ਪਲਾਟ ਵੀ ਲੈ ਗਿਆ ਉਹਨਾਂ ਕੋਲੋਂ ਤੇ 50,000 ਰੁਪਈਆ ਵੀ ਲੈ ਗਿਆ। ਉਹ ਲਿਖਤੀ ਸਾਰਾ ਕੁਝ ਸਾਡੇ ਕੋਲ ਮੌਜੂਦ ਆ ਜੀ।
ਉਦੋਂ ਕੋਈ ਤੁਹਾਡੇ ਵੱਲੋਂ ਕੋਈ ਮਾੜੀ ਸ਼ਬਦਾਵਲੀ ਕੋਈ ਬੋਲ ਬੁਲਾਰਾ ਕੀਤਾ ਗਿਆ?
ਭਾਜੀ ਇੱਕ ਤਰ੍ਹਾਂ ਦਾ ਪਿੰਡ ਦਾ ਮੋਹਤਬਾਰ ਬੰਦਾ ਲੈ ਕੇ ਗਿਆ, ਜੇ ਉਹ ਬੰਦਾ ਕਹਿ ਦੇ ਵੀ ਇਹ ਬੰਦੇ, ਅਸੀਂ ਮੂੰਹ ਚੋਂ ਇੱਕ ਲਫ਼ਜ਼ ਤੱਕ ਨਹੀਂ ਕੱਢਿਆ। ਉਹ
ਕੀ ਲੱਗਦਾ ਕਿ ਇਹ ਜਿਹੜਾ ਉਸ ਦਿਨ ਹੋਇਆ ਵਾ, ਇਹ ਰਜਿਸਟਰੀ ਦਾ ਕੋਈ ਜਗ੍ਹਾ ਦੀ ਪ੍ਰੋਬਲਮ ਕਰਕੇ ਇਲਜ਼ਾਮ ਲਾਏ ਜਾ ਰਹੇ ਤੁਹਾਡੇ ਤੇ?
ਇਸ ਜਗ੍ਹਾ ਦੀ ਹੜੱਪਣ ਦੇ, ਇਹ ਜਗ੍ਹਾ ਨੂੰ ਹੜੱਪਣ ਦੇ ਕਾਰਨ ਇੱਕ ਸ਼ੜਯੰਤਰ ਰਚਿਆ ਗਿਆ ਉਹਦੇ ਪਿਓ ਵੱਲੋਂ ਤੇ ਉਹਦੇ ਆਪਣੇ ਫੁੱਫੜ ਵੱਲੋਂ ਕਿ ਇਹ ਬੰਦੇ ਨੂੰ ਫਸਾਓ, ਕਿਉਂਕਿ ਉਹ ਦੋਨੇ ਜੀ ਜਿਹੜੇ ਵਿਚਾਰੇ ਸਿੱਧੇ ਨੇ। ਤੁਸੀਂ ਵੀ ਘਰ ਜਾ ਕੇ ਕੀਤੀ ਇੰਟਰਵਿਊ, ਤੁਸੀਂ ਦੇਖਿਆ ਹੋਊਗਾ ਉਹਨਾਂ ਦੀ ਹਾਲਤ ਘਰ ਦੀ। ਕਈ ਵਾਰ ਉਹਨਾਂ ਨੂੰ ਮਾਰਿਆ ਕੁੱਟਿਆ ਗਿਆ, ਕਈ ਵਾਰ ਉਹਨੇ ਵਿਚਾਰੀ ਨੇ ਥਾਣੇ ਜਾ ਕੇ ਪਰਚੇ ਦਿੱਤੇ ਵੀ ਮੇਰੀ ਮਦਦ ਕਰੋ। ਬਹੁਤ ਹੀ ਮੰਦਾ ਹਾਲ ਉਹਨਾਂ ਦਾ ਕਰ ਰੱਖਿਆ ਸੀ। ਇੱਕ ਤੇ ਥਾਂ 'ਤੇ ਕਬਜ਼ਾ ਕੀਤਾ ਆ ਤੇ ਇੱਕ ਹੁਣ ਉੱਤੋਂ ਤੁਸੀਂ ਆਪ ਹੀ ਤੁਸੀਂ ਦੇਖ ਲਓ ਕਿ ਕਿਹੋ ਜਿਹੇ ਲੋਕ ਨੇ, ਕੀ ਕਰ ਰਹੇ ਨੇ ਜ਼ਮੀਨਾਂ ਵਾਸਤੇ।
ਲੱਗਦਾ ਕਿ ਇਹ ਜਗ੍ਹਾ ਦੇ ਕਰਕੇ ਹੀ ਇਹ ਜਿਹੜਾ ਇਹਨਾਂ ਨੇ ਇਹ ਸਭ ਕੁਝ ਕੀਤਾ।
ਬਿਲਕੁਲ ਸਾਰੇ ਬਿਲਕੁਲ ਜਗ੍ਹਾ ਦੇ ਕਰਕੇ ਇੱਕ ਡਰਾਮਾ ਕੀਤਾ ਗਿਆ ਜੀ। ਹਾਂਜੀ, ਬਹੁਤ ਬਹੁਤ ਤੁਹਾਡਾ।
ਜੀ, ਬੀਤੀ ਦਿਨੀ ਸਾਨੂੰ ਇੱਕ ਕੰਪਲੇਂਟ ਰਿਸੀਵ ਹੋਈ ਸੀਗੀ ਕਿ ਲਵਪ੍ਰੀਤ ਕੌਰ, ਡਾਟਰ ਆਫ ਬਲਬੀਰ ਸਿੰਘ, ਜੋ ਕਿ ਵੱਲਾ ਦੀ ਰਹਿਣ ਵਾਲੀ ਹੈਗੀ ਹੈ, ਇਹਨੇ ਅਟੈਂਪਟ ਟੂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਤੇ ਇਹਦੇ ਵਿੱਚ ਜਦੋਂ ਆਪਾਂ ਸਾਡੀ ਪੁਲਿਸ ਟੀਮ ਮੌਕੇ ਤੇ ਪਹੁੰਚੀ ਸੀਗੀ, ਹਸਪੀਟਲ ਪਹੁੰਚੀ ਸੀਗੀ, ਤੇ ਡਾਕਟਰ ਸਾਹਿਬ ਵੱਲੋਂ ਅਨਫਿਟ ਕਰਾਰ ਦਿੱਤਾ ਗਿਆ ਸੀਗਾ। ਤੇ ਮਾਮਲਾ ਜਿਹੜਾ ਸੀਗਾ ਉਹ ਥੋੜ੍ਹਾ ਜਿਹਾ ਸ਼ੱਕੀ ਸੀਗਾ। ਇਹ ਪ੍ਰਾਪਰਟੀ ਦਾ ਕੋਈ ਡਿਸਪਿਊਟ ਸੀਗਾ ਇਹ ਆਪਸ ਦੋਨਾਂ ਪਾਰਟੀਆਂ ਦਾ, ਤੇ ਇਸ ਚੀਜ਼ ਨੂੰ ਹਜੇ ਵੈਰੀਫਾਈ ਕਰਦੀ ਪਈ ਹੈ ਸਾਰੀ ਟੀਮ। ਤੇ ਜਿਹੜਾ ਇਹਨਾਂ ਦਾ ਜਿਹੜੀ ਵਿਕਟਿਮ ਸੀਗੀ ਲਵਪ੍ਰੀਤ ਕੌਰ, ਇਹਨਾਂ ਦਾ ਜਿਹੜਾ ਵੋਮਿਟਿਸ ਦਾ ਸੈਂਪਲ ਹੈਗਾ ਆ, ਉਹ ਡਾਕਟਰ ਸਾਹਿਬ ਨੇ ਲਿਆ ਹੈਗਾ ਤੇ ਉਹਨਾਂ ਨੇ ਸਾਡੀ ਟੀਮ ਨੇ ਉਹਨਾਂ ਨੂੰ FSL ਭੇਜਿਆ ਹੈਗਾ। ਜੇ ਉਹ ਰਿਪੋਰਟ ਪੋਜ਼ਿਟਿਵ ਆ ਜਾਂਦੀ ਹੈਗੀ ਹੈ ਤੇ ਆਪਾਂ ਜਿਹੜੀ ਬਣਦੀ ਕਾਰਵਾਈ ਜਿਹੜੀ ਹੈਗੀ ਦੋਸ਼ੀਆਂ ਤੇ ਕਰ ਦੇਵਾਂਗੇ। Thank you ਜੀ।